ਦਾਸ ਜੀ ਜਥੇਦਾਰ ਕਰਮਜੀਤ ਸਿੰਘ ਲੰਗ ਸਿੰਘ ਖਾਲਸਾ ਦਾ ਜਿਨ੍ਹਾਂ ਨੇ ਮੁਕੀ ਹਨ ਆ ਬਾਬਾ ਕਰਮਵੰਦੇ ਸਿੰਘ ਜੀ ਚੌਂਤੇ ਵਾਲੇ 96 ਕਰੋੜੀ ਤੇ ਦਾਸ ਦੀ ਡਿਊਟੀ ਲਈ ਉਹਨਾਂ ਨੇ ਮਾਲਵੇ ਦੀ ਜਥੇਦਾਰੀ ਦਾਸ ਨੂੰ ਦਿੱਤੀ ਆ ਤੇ ਨਾਲ ਆਪਣੇ ਫਰੀਦਕੋਟ ਤੋਂ ਸਿੰਘ ਆਏ ਆ ਤੇ ਜਥੇਦਾਰ ਸਾਡੇ ਵੀ ਨਾਲ ਖੜੇ ਆ ਤੇ ਮੰਗ ਪੱਤਰ ਤਾਂ ਅਸੀਂ ਇਹ ਦੇਣ ਆਏ ਸੀ ਜਿਹੜਾ ਆਪਣਾ ਸ਼ਿਵਮ ਬਾਬਾ ਜੀ ਬਾਬਾ ਉਹਨੂੰ ਕਹਿਣਾ ਪੈਣਾ ਕਿਉਂਕਿ ਲੋਕ ਸਾਰੇ ਬਾਬਾ ਹੀ ਕਹਿੰਦੇ ਉਹਨੂੰ ਪਰ ਬਾਬੇ ਨਾਂ ਦੀ ਉਹਦੀ ਕੋਈ ਚੀਜ਼ ਹੈ ਨਹੀਂ ਕੋਈ ਅੱਜ ਤੱਕ 2-3 ਮਹੀਨੇ ਪਹਿਲਾਂ ਦਰਖਾਸਤ ਦਿੱਤੀ ਸੀ ਇਥੇ ਐਸਐਸ ਵੀਸਾ ਨੂੰ ਬੇਨਤੀ ਕੀਤੀ ਸੀ ਵੀ ਜਿਹੜਾ ਪਖੰਡੀ ਸਾਹ ਦਾ ਇਹ ਇਹ ਤੇ ਨੱਥ ਪਾਈ ਜਾਵੇ ਉਲਟਾ ਇਹਨਾਂ ਨੇ ਕਾਰਵਾਈ ਕੀ ਕਰਨੀ ਆ ਉਹਨੂੰ ਆਪਣੇ ਪੁਲਿਸ ਵਾਲੇ ਦੇਤੇ 2-3 ਬਾਡੀਗਾਰਡ ਦੇਤੇ ਵੀ ਕੋਈ ਉਹ ਤੇ ਹਵੀ ਨਵੀ ਨਾ ਹੋ ਜੇ ਤੇ ਇੱਕ ਪੁਲਿਸ ਵਾਲੇ ਦਾ ਨਾਮ ਐ ਤਾਂ ਕਰਕੇ ਲੈਣਾ ਕਿਉਂਕਿ ਉਹ ਬੰਦਾ ਜਿਹੜਾ ਬਾਬੇ ਦਾ ਬਾਡੀਗਾਰਡ ਬਣ ਕੇ ਗਿਆ ਸੀਗਾ ਉਹ ਉਸੇ ਜਗ੍ਹਾ ਤੇ ਜਾ ਕੇ ਆਪ ਦਾ ਸਿਰ ਕਮਾਉਣ ਲੱਗ ਗਿਆ ਪੁਲਿਸ ਨੇ ਰੋਕਣਾ ਹੁੰਦਾ ਪਰ ਪੁਲਿਸ ਵਾਲੇ ਨਾਲ ਜਾ ਕੇ ਉਹਦੇ ਸਿਰ ਘਮਾਉਣ ਲੱਗੇ ਉਹ ਵੀ ਸਾਡੇ ਕੋਲ ਵੀਡੀਓ ਪਈ ਆ ਅਸੀਂ ਤਾਂ ਬੇਨਤੀ ਇਹੀ ਕਰਦੇ ਆ ਪ੍ਰਸ਼ਾਸਨ ਨੂੰ ਕਿ ਜਿਹੜੀਆਂ ਗਰੂਆਂ ਦੀਆਂ ਫੌਜਾਂ ਨੇ ਜਿਹੜੀਆਂ ਲਾਰਡੀਆਂ ਫੌਜਾਂ ਗੁਰੂ ਨੇ ਕਹੀਆਂ ਵੀ ਇਹ ਫਿਰ ਆਪ ਦਾ ਜਿਹੜਾ ਕਾਰਵਾਈ ਆ ਜਿਹੜੀ ਇਹ ਆਪ ਦੀ ਪਾਉਂਦੀਆਂ ਤੇ ਫਿਰ ਇਹਨਾਂ ਨੇ ਪ੍ਰਸ਼ਾਸਨ ਨੇ ਇੱਕ ਮਿੰਟ ਦੇ ਵਿੱਚ ਪਰਚਾ ਦੇਣ ਲੱਗੇ ਦੇਰੀ ਨਹੀਂ ਲਾਉਣੀ ਤੇ ਅਸੀਂ ਬੇਨਤੀ ਇਹੀ ਕਰਦੇ ਵੀ ਇਹ ਤੇ ਠੱਲ ਪਾਈ ਜਾਵੇ ਜੇ ਕੋਈ ਇਹ ਚ ਚਮਤਕਾਰ ਹੈਗਾ ਤਾਂ ਯਾਰ ਹਸਪਤਾਲ ਬੰਦ ਕਰੋ ਤੇ ਇਹਦੇ ਨਾਲ ਲੱਗੋ ਸਾਰੇ ਜਾਣੇ ਇਹਦੀ ਮਦਦ ਕਰੋ ਬਾਈ ਤੁਸੀਂ ਦੱਸ ਰਹੇ ਹੋ ਵੀ ਪਹਿਲਾਂ ਵੀ ਮੰਗ ਪੱਤਰ ਦਿੱਤਾ ਗਿਆ ਸੀਗਾ ਉਦੋਂ ਅ ਅੱਜ ਤੱਕ ਤੁਹਾਨੂੰ ਆਸ਼ਵਾਸ਼ਣ ਮਿਲਿਆ ਸੀ ਜਾਂ ਬਾਈ ਮੰਗ ਪੱਤਰ ਦਿੱਤਾ ਹੀ ਐਸਐਸਪੀ ਸਾਹਿਬ ਨੂੰ ਚਲੋ ਪੱਤਰ ਕਰੇ ਭਾਈ ਜਾਰੇ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਡੀ ਆਵਾਜ਼ ਪਹਿਲਾਂ ਵੀ ਚੱਕੀ ਆ ਤੇ ਹੁਣ ਵੀ ਚੱਕ ਰਹੇ ਆ ਕੌਜਕ ਚੈਨਲ ਉਹਦੇ ਆਪ ਦੇ ਹੈਗੇ ਆ ਪੇੜ ਕੀਤੇ ਹੋਣਗੇ ਜਿਹੜੇ ਉਹਨਾਂ ਨੂੰ ਕਰ ਰਹੇ ਆ ਆਪਣਾ ਉਹਨਾਂ ਦਾ ਪ੍ਰਚਾਰ ਕਰ ਰਹੇ ਆ ਪਰ ਤੁਹਾਡਾ ਬਹੁਤ ਧੰਨਵਾਦ ਆ ਇਹਨਾਂ ਨੂੰ ਮੰਗ ਪੱਤਰ ਐਸਐਸਪੀ ਸਾਹਿਬ ਨੂੰ ਅਸੀਂ ਦੇ ਕੇ ਗਏ ਆ ਇਹਨਾਂ ਨੇ ਦੋ ਨੰਬਰ ਸਿਟੀ 'ਚ ਮਾਰਕ ਕਰਤਾ ਉੱਥੇ ਸਗੋਂ ਸਾਨੂੰ ਉਹਨਾਂ ਦੇ ਮੁਲਾਜ਼ਮ ਕਹੀ ਜਾਂਦੇ ਆ ਕੋਈ ਨਹੀਂ ਬਾਬਾ ਜੀ ਚਲੋ ਕੋਈ ਗੱਲ ਨਹੀਂ ਸਾਰਿਆਂ ਨੇ ਆਪ ਦਾ ਕਰਨਾ ਹੁੰਦਾ ਰੋਕ ਨਹੀਂ ਸਕਦੇ ਕਿਸੇ ਨੂੰ ਦੱਸੋ ਹੁਣ ਕਿਹਦੇ ਕੋਲੇ ਜਾਈਏ ਅਸੀਂ ਅੱਜ ਫਿਰ ਕੀ ਆਸ-ਪਾਸ ਅੱਜ ਤਾਂ ਐਸਐਸਬੀ ਸਾਹਿਬ ਨੇ ਪੂਰਾ ਭਰੋਸਾ ਦਿੱਤਾ ਕਿਉਂਕਿ ਮੌਕੇ ਦੇ ਜਦੋਂ ਪਹਿਲਾਂ 2-3 ਮਹੀਨੇ ਪਹਿਲਾਂ ਵੀ ਜਦੋਂ ਦੇ ਕੇ ਗਏ ਮੰਗ ਪੱਤਰ ਉਦੋਂ ਵੀ ਐਸਐਸਬੀ ਸਾਹਿਬ ਇਹੀ ਸੀ ਮੌਜੂਦ ਹੁਣ ਵੀ ਇਹੀ ਮੌਜੂਦ ਹੈ ਤੇ ਵੇਖੋ ਕੀ ਬਣਦਾ ਮਹੀਆਂ ਦੇ ਨਾਲ ਟਾਈਮ ਦਿੱਤਾ ਤੇ ਵੇਖੋ ਹੁਣ ਜੇ ਤਾਂ ਕੋਈ ਇਹਨਾਂ ਨੇ ਕਰਤੀ ਕਾਰਵਾਈ ਠੀਕ ਹੈ ਨਹੀਂ ਤਾਂ ਫਿਰ ਖਾਲਸਾ ਪੰਥ ਇਕੱਠਾ ਹੋਊਗਾ ਇੱਥੇ ਤੇ ਸਾਰੀਆਂ ਜੱਥੇਬੰਦੀਆਂ ਸੱਦਾਂਗੇ ਕਿਉਂਕਿ ਧਰਮ ਦਾ ਕੰਮ ਆ ਸਾਰੀਆਂ ਧਾਰਮਿਕ ਜੱਥੇਬੰਦੀਆਂ ਸੱਦਾਂਗੇ ਇਹਦੇ ਵਿੱਚ ਹਿੰਦੂ ਜੱਥੇਬੰਦੀਆਂ ਹੋਣਗੀਆਂ ਮੁਸਲਮਾਨ ਜੱਥੇਬੰਦੀਆਂ ਆਉਣਗੀਆਂ ਤੇ ਸਿੱਖ ਤਾਂ ਖੜਾ ਹੀ ਐ ਇੱਥੇ ਤੇ ਅਸੀਂ ਕਹਿੰਨੇ ਆ ਵੀ ਚਲੋ ਠੱਲ ਪੈ ਜੇ ਸਾਨੂੰ ਨਾ ਇਹੋ ਜਿਹੇ ਕਦਮ ਚੁੱਕਣਾ ਪਵੇ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਇੰਟਰਨੈਸ਼ਨਲ ਸੰਤ ਸਮਾਜ ਜ਼ਿਲ੍ਹਾ ਪ੍ਰਧਾਨਪਤੀ ਰਕੋਟ ਔਰ ਯੂਨਾਈਟਿਡ ਅਕਾਲੀ ਦਲ ਜ਼ਿਲ੍ਹਾ ਪ੍ਰਧਾਨਪਤੀ ਰਕੋਟ ਅੱਜ ਅਸੀਂ ਅਸ਼ੇਸ ਤੌਰ ਤੇ ਜਿਹੜਾ 모ਗੇ ਮਾਨਜੋਗ ਐਸਐਸਪੀ ਸਾਹਿਬ ਉਹਨਾਂ ਨੂੰ ਮਿਲਣ ਵਾਸਤੇ ਪਹੁੰਚੇ ਆ ਸੋ ਮੇਰੇ ਨਾਲ ਨਿਹੰਗ ਸਿੰਘ ਜਥੇਬੰਦੀਆਂ ਜਥੇਦਾਰ ਸਹਿਬਾਨ ਔਰ ਸਾਡੇ ਜਥੇ ਦੇ ਵਿੱਚੋਂ ਜਿਹੜੇ ਸਿੰਘ ਨੇ ਉਹ ਵੀ ਨਾਲ ਅੱਜ ਸ਼ਮੂਲੀਅਤ ਕਰਨ ਆਏ ਆ ਕਾਰਨ ਇਹ ਹੈ ਜੋ ਕਿ 모ਗੇ ਤੋਂ ਬਾਘੇ ਪ੍ਰਾਣੇ ਰੋਡ ਦੇ ਉੱਪਰ ਇੱਕ ਸ਼ਿਵਨਾਥ ਨਾਮ ਦਾ ਜਿਹੜਾ ਵਿਅਕਤੀ ਹੈ ਉਹ ਇੱਕ ਢੌਂਗੀ ਸਾਧ ਹੈ ਔਰ ਕਾਫੀ ਲੰਬੇ ਸਮੇਂ ਤੋਂ ਉਹ ਜਿਹੜਾ ਇੱਕ ਆਪਣੇ ਘਰ ਦੇ ਵਿੱਚ ਅੱਡਾ ਉਹਨੇ ਚਲਾਇਆ ਹੋਇਆ ਹੈ ਗੱਦੀ ਦੇ ਨਾਮ ਤੇ ਫੀਰਾਂ ਪਗੰਬਰਾਂ ਦੇਵੀ ਦੇਵਤੇਆਂ ਦੀਆਂ ਫੁੱਟਮਾਂ ਲਾ ਕੇ ਲੋਕਾਂ ਨੂੰ ਭੋਲੇ ਭਾਲੇ ਲੋਕਾਂ ਨੂੰ ਗੁੰਮਰਾਹ ਕਰ ਰਿਹਾ ਹੈ ਉਹਨਾਂ ਨਾਲ ਠੱਗੀਆਂ ਮਾਰ ਰਿਹਾ ਸੋ ਪਿਛਲੇ ਸਮੇਂ ਵਿੱਚ ਇਹ ਬੰਦਾ ਇੱਕ ਨਸ਼ੇੜੀ ਸੀ ਔਰ ਸਮੇਂ ਤੋਂ ਬਾਅਦ ਜਿਵੇਂ ਕਹਿੰਦੇ ਆ ਵੀ ਪੁਰਾਣੇ ਸਮੇਂ ਅੱਜ ਕਹਿੰਦੇ ਸੀ ਵੀ ਬਾਬੇ ਮਸਾਂ ਹੀ ਲੱਭਦੇ ਆ ਪਰ ਹੁਣ ਤੇ ਬਾਬੇ ਜਿਹੜੇ ਇਹੋ ਜਿਹੇ ਢੌਂਗੀ ਸਾਧ ਆ ਉਹ ਇੱਟਾਂ ਦੇ ਉੱਪਰ ਹੀ ਬੈਠੇ ਆ ਪਹਿਲਾਂ ਕਹਿੰਦੇ ਸੀ ਇੱਟਾਂ ਦੇ ਥੱਲੇ ਹੁੰਦੇ ਆ ਸੋ ਇਹੋ ਜਿਹੇ ਲੋਕ ਜਿਹੜੇ ਕਰਮਕਾਂਡ ਫਲਾਰੇ ਆ ਔਰ ਹਰ ਇੱਕ ਗਲੀ ਮੁਹੱਲੇ ਦੇ ਵਿੱਚ ਬੈਠੇ ਹੋਏ ਆ ਸੋ ਅਸੀਂ ਇਹ ਜਿਹੜਾ ਮੁੱਦਾ ਉਠਾਇਆ ਹੈ ਪੰਜਾਬ ਨੂੰ ਬਚਾਉਣਾ ਅਸੀਂ ਇਹੋ ਜਿਹੇ ਢੌਂਗੀ ਸਾਧਾਂ ਨੂੰ ਪਹਿਲਾਂ ਅਸੀਂ ਉਹਨਾਂ ਦੇ ਠਾਗ ਠਾਗੇ ਬੰਦ ਕਰਾਉਣੇ ਆ ਸੋ ਕਾਫੀ ਮੇਰੀਆਂ ਪਹਿਲਾਂ ਵੀ ਵੀਡੀਓ ਵਾਇਰਲ ਹੋਈਆਂ ਆ ਉਹਦੇ ਵਿੱਚ ਮੈਨੂੰ ਮੈਸੇਜ ਆਇਆ ਵੀ ਮੋਗੇ ਤੋਂ ਬਾਗੇ ਪੁਰਾਣੇ ਰੋਡ ਤੇ ਇੱਕ ਸ਼ਿਵਮ ਜਿਹੜਾ ਬਾਬਾ ਹੈ ਤੇ ਉਹ ਕਹਿੰਦਾ ਵੀ ਜਿਹੜਾ ਪੀਜੀਆਈ ਤੋਂ ਰੈਫਰ ਹੋ ਕੇ ਆ ਗਿਆ ਜਾਂ ਡੀਐਮਸੀ ਤੋਂ ਰੈਫਰ ਹੋ ਕੇ ਆ ਗਿਆ ਵੀ ਇਹਦਾ इलाज ਹੀ ਕੋਈ ਨਹੀਂ ਵੱਡੀਆਂ-ਵੱਡੀਆਂ ਕੈਂਸਰ ਵਰਗੀਆਂ ਬਿਮਾਰੀਆਂ ਦਾ ਇਲਾਜ ਉਹ ਕਹਿੰਦਾ ਮੈਂ ਇੱਕ ਚੁਟਕੀ ਦੇ ਵਿੱਚ ਕਰ ਦਿੰਨਾ ਸੋ ਉੱਥੇ ਕਈ ਰੋਗੀ ਲੋਕ ਵੇਖੋ ਜਦੋਂ ਬੰਦਾ ਰੋਗੀ ਹੁੰਦਾ ਹੈ ਮਾਨਸਿਕ ਤੌਰ ਤੇ ਤੇ ਜਾਂ ਉਹ ਭੜਕਦਾ ਫਿਰਦਾ ਉਹਨੂੰ ਕੋਈ ਰਾਹ ਨਹੀਂ ਮਿਲਦਾ ਤੇ ਉਹ ਫਿਰ ਇਹੋ ਜਿਹੇ ਢੋਂਗੀ ਸਾਧਾਂ ਦੇ ਕੋਲੇ ਆ ਜਾਂਦਾ ਸੋ ਇਦਾਂ ਦੇ ਭੋਲੇ ਭਾਲੇ ਲੋਕ ਜਿਹੜੇ ਠੱਗੀ ਦਾ ਸ਼ਿਕਾਰ ਕਈ ਹੋ ਚੁੱਕੇ ਆ ਔਰ ਕਈਆਂ ਨੂੰ ਠੱਗੀ ਦਾ ਸ਼ਿਕਾਰ ਬਣਾਇਆ ਜਾ ਰਿਹਾ ਸੋ ਸ਼ਿਵਨਾਥ ਬਾਬੇ ਦੇ ਜਿਹੜੇ ਕਾਫੀ ਕਾਰਨਾਮੇ ਆ ਜਿਵੇਂ ਕਿ ਸਭ ਤੋਂ ਪਹਿਲਾਂ ਸਿਰ ਕਮਾਉਂਦਾ ਏ ਐਵੇਂ ਵੀ ਜਿਵੇਂ ਚੱਪ ਹੁੰਦਾ ਏ ਉਦੋਂ ਕਹਿੰਦੇ ਸਾਨੂੰ ਮਸਤਾਂ ਦੀ ਲੋਰ ਚੜਦੀ ਹੈ ਵੀ ਲੋਰ ਤੁਹਾਨੂੰ ਕੱਲਿਆਂ ਨੂੰ ਚੜਦੀ ਹੈ ਇਹ ਜਿਹੜੇ ਸਵਾਲ ਜਵਾਬ ਅਸੀਂ ਕਰਨੇ ਆ ਇਹਦੇ ਵਿੱਚ ਫਿਰ ਕਹਿੰਦਾ ਜੀ ਸਭ ਤੋਂ ਵੱਡੀ ਜਿਹੜੀ ਕੁਰਹਿਤ ਹੈ ਇਸ ਬੰਦੇ ਦੀ ਇਹਨੇ ਇਸ ਅੰਗੂਠੇ ਦੇ ਉੱਤੇ ਇੱਕ ਓੰਕਾਰ ਜਿਹੜਾ ਗੁਰਬਾਣੀ ਦਾ ਅੱਖਰ ਹੈ ਸ਼ਬਦ ਹੈ ਉਹ ਲਿਖਾਇਆ ਹੋਇਆ ਤੇ ਉਸੇ ਹੱਥ ਦੇ ਨਾਲ ਇਹ ਗਧੀਆਂ ਚੁੰਗ ਰਿਹਾ ਸੋ ਅਸੀਂ ਇਹਦੇ ਤੋਂ ਸਵਾਲਾਂ ਦੇ ਜਵਾਬ ਲੈਣੇ ਆ ਸੋ ਨਾਲ ਇਹ ਕਹਿੰਦਾ ਵੀ ਜਿਹੜਾ ਕੋਈ ਰੋਗੀ ਐ ਠੀਕ ਨਹੀਂ ਹੁੰਦਾ ਮੈਂ ਉਹਨੂੰ ਠੀਕ ਕਰ ਦੂੰ ਕੋਈ ਲੂਲਾ ਲੰਗੜਾ ਜੇ ਮੈਂ ਉਹਨੂੰ ਠੀਕ ਕਰ ਦੂੰ ਮੈਂ ਕਿਸੇ ਦੀਆਂ ਗੰਡਾਂ ਖੋਰ ਦਿੰਨਾ ਇੱਕ ਇਹਦੀ ਵੀਡੀਓ ਅਪਲੋਡ ਹੋਈ ਸੀ ਉਹ ਬੀਬੀ ਕਹਿੰਦੀ ਵੀ ਮੈਂ ਗੋਪਤ ਗੱਲ ਕਰਨੀ ਆ ਬਾਬਾ ਜੀ ਤੁਹਾਡੇ ਨਾਲ ਇਹ ਜਿਹੜਾ ਢੌਂਗੀ ਸਾਹ ਦਾ ਕਹਿੰਦਾ ਸਪੀਕਰ ਤੇ ਗੱਲ ਕਰ ਮੇਰੇ ਨਾਲ ਚਲੋ ਸੋ ਕਿਸੇ ਦੀਆਂ ਗੋਪਤ ਪ੍ਰੋਬਲਮਾਂ ਹੁੰਦੀਆਂ ਐ ਉਹਦੇ ਨਾਲ ਅੰਦਰ ਖਾਤੇ ਗੱਲ ਕਰ ਲੈ ਜੇ ਤੂੰ ਵੱਡਾ ਬਾਬਾ ਸਾਧ ਹੈ ਤੂੰ ਲੋਕਾਂ ਦੇ ਦੁੱਖ ਸੁਣਦਾ ਫਿਰ ਇਹਨੇ ਇੱਕ ਗੱਲ ਵੀਡੀਓ ਚ ਕਹੀ ਕਹਿੰਦਾ ਮੈਂ ਪੀਰ ਦੇ ਥੱਲੇ ਪੈ ਕੇ ਨਾ ਤੇ ਫਿਰ ਪੀਰ ਨੂੰ ਵਸ ਵਿੱਚ ਕੀਤਾ ਮੈਂ ਪੀਰਾਂ ਪਗੰਬਰਾਂ ਦੇਵੀ ਦੇਵਤਿਆਂ ਗੁਰੂਆਂ ਭਗਤਾਂ ਸੰਤਾਂ ਦਾ ਕਰਦਾ ਸਤਕਾਰ ਸਾਡਾ ਨਮਨ ਹੈ ਤੇ ਪਰ ਇਹਨਾਂ ਲੋਕਾਂ ਨੇ ਸ਼ਰਮ ਲਾਤੀ ਇਹ ਕਹਿੰਦੇ ਵੀ ਅਸੀਂ ਥੱਲੇ ਪੈ ਪੈ ਕੇ ਉਹਨਾਂ ਦੇ ਰਿਲੇਸ਼ਨ ਬਣਾ ਬਣਾ ਕੇ ਅਸੀਂ ਪੀਰਾਂ ਨੂੰ ਵਸ ਵਿੱਚ ਕੀਤਾ ਹੈ ਇਸ ਮੰਤ ਬਾਬੇ ਨੂੰ ਪਤਾ ਨਹੀਂ ਇਹ ਸ਼ਿਵਰੀ ਆ ਕਿ ਕੁੰਸੀ ਐ ਇਹਨੂੰ ਅਸੀਂ ਸਵਾਲ ਜਵਾਬ ਜਿਹੜੇ ਕਰਨੇ ਆ 20 ਦਿਨ ਦਾ ਅਸੀਂ ਟਾਈਮ ਦੇ ਚੱਲੇ ਅੱਜ ਮੋਗੇ ਐਸਐਸਪੀ ਸਾਹਿਬ ਉਹਨਾਂ ਨੂੰ ਅਸੀਂ ਮਿਮਰਾਨਡਮ ਦਿੱਤਾ 20 ਦਿਨ ਦਾ ਟਾਈਮ ਦਿੱਤਾ 16 ਦਿਨ ਦਿੱਤੇ ਆ ਪ੍ਰਸ਼ਾਸਨ ਨੂੰ ਜੇ ਪ੍ਰਸ਼ਾਸਨ ਸ਼ਾਂਤਮਈ ਤਰੀਕੇ ਨਾਲ ਸਾਡੇ ਸਵਾਲ ਜਵਾਬ ਕਰਾ ਦਿੰਦਾ ਤਾਂ ਚੰਗੀ ਗੱਲ ਐ ਔਰ ਜੇਕਰ ਨਹੀਂ ਕਰਾਉਂਦਾ ਤੇ 16 ਤੋਂ 4 ਦਿਨ ਹੋਣਗੇ ਖਾਲਸੇ ਦੇ ਤੇ ਜਿਹੜਾ 20ਵਾਂ ਦਿਨ ਹੋਊਗਾ ਸਾਡਾ ਅਸੀਂ ਲਾੜ ਲੀਆਂ ਫੌਜਾਂ ਦੇ ਨਾਲ ਸਿੰਘ ਚੜ ਕੇ ਆਉਣਗੇ ਇਹਦਾ ਠਾਗ ਠਾਕਾ ਕਰਾਵਾਂਗੇ ਬੰਦ ਇਹਨੇ ਬੜਾ ਗੰਦ ਪਾਇਆ ਜੀ ਪੰਜਾਬ ਦੇ ਵਿੱਚ ਪਾਪਾ ਜੀ ਲੱਗਦਾ ਨਹੀਂ ਕਿਤੇ ਨਾ ਕਿਤੇ ਲੋਕ ਵੀ ਕਸੂਰਵਾਰ ਹੈ ਕਿ ਇਹ ਜਿਹੜੇ ਇਹੋ ਜਿਹੇ ਧੋਖੀਆਂ ਕੋਲੇ ਜਾਂਦੇ ਨੇ ਕਿਉਂਕਿ ਜਿੱਦਾਂ ਉਹਨਾਂ ਕੋਲੋਂ ਦਾਵੇ ਕੀਤੇ ਜਾਂਦੇ ਆ ਵੱਡੇ ਵੱਡੇ ਬਿਮਾਰੀਆਂ ਚੰਦ ਮਿੰਟਾਂ ਜੇ ਠੋਕ ਦਿੱਤੇ ਜਾਂਦੇ ਇਦਾਂ ਨਹੀਂ ਹੁੰਦਾ ਜੀ ਜਦੋਂ ਉੱਥੇ 100 ਬੰਦਾ ਬੈਠਾ ਹੈ ਜਦੋਂ ਇਹ ਦਬਕੇ ਨਾਲ ਕਹਿੰਦੇ ਆ ਨਾ ਵੀ ਤੇਰੀ ਗੰਡਾ ਖੁਰ ਗਈ ਕਿ ਨਹੀਂ ਬੋਲ ਇਦਾਂ ਬੋਲਦੇ ਨੇ ਉਹ ਡਰਦਾ ਹੀ ਬੰਦਾ ਕਹਿੰਦਾ ਖੁਰਗੀ ਤੇ ਘਰੇ ਆ ਕੇ ਉਹ ਫੇਰ ਉਹਨਾਂ ਦੇ ਮੀਆਂ ਬੀਵੀ ਇੱਕ ਦੂਜੇ ਤੇ ਛੇਤਰ ਮਾਰਦੇ ਆ ਵੀ ਤੂੰ ਮੈਨੂੰ ਲੈ ਕੇ ਗਿਆ ਉਹ ਕਹਿੰਦਾ ਮੈਂ ਤੈਨੂੰ ਲੈ ਕੇ ਗਿਆ ਐਦਾਂ ਰੋਲੇ ਪੈਂਦੇ ਨੇ ਘਰਾਂ ਵਿੱਚ ਇਹਨਾਂ ਲੋਕਾਂ ਦੇ ਕਰਕੇ ਹੁੰਦੇ ਆ ਵੇਖੋ ਜਿਹੜੀ ਲੋਕਾਂ ਦੀ ਤੁਸੀਂ ਗੱਲ ਕੀਤੀ ਹੈ ਲੋਕ ਭੋਲੇ ਭਾਲੇ ਨੇ ਇਹਦੇ ਵਿੱਚ ਕੋਈ ਸ਼ੱਕ ਨਹੀਂ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਦੇ ਆਉਣ ਤੋਂ ਪਹਿਲਾਂ ਵੀ ਕਿੰਨਾ ਕਰਮਕਾਂਡ ਸੀ ਸੰਸਾਰ ਤੇ ਸਤਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਸੰਸਾਰ ਦੇ ਵਿੱਚ ਆਏ ਉਹਨਾਂ ਨੇ ਪੈਦਲ ਚੱਲ ਕੇ ਜਿੱਥੇ ਸਿੱਖੀ ਦਾ ਪ੍ਰਸਾਰਾ ਕੀਤਾ ਹੈ ਉਥੇ ਨਾਲ-ਨਾਲ ਕਰਮ ਕੰਡਾਂ ਤੋਂ ਅੰਧਵਿਸ਼ਵਾਸ ਤੋਂ ਵੀ ਮੁਕਤ ਕਰਾਇਆ ਸਾਨੂੰ ਤੇ ਅਸੀਂ ਉਹਨਾਂ ਦੇ ਸਿੱਖਾਂ ਬੱਚੇ ਆ ਸਾਡਾ ਫਰਜ਼ ਬਣਦਾ ਹੈ ਵੀ ਜਿਹੜੇ ਭੋਲੇ-ਭਾਲੇ ਲੋਕ ਅੱਜ ਠੱਗੀ ਦਾ ਸ਼ਿਕਾਰ ਬਣ ਰਹੇ ਆ ਤੇ ਅਸੀਂ ਇਹੋ ਜਿਹੇ ਅੰਧਵਿਸ਼ਵਾਸ ਤੋਂ ਉਹਨਾਂ ਨੂੰ ਮੁਕਤ ਕਰਾਈਏ। ਬਾਬਾ ਜੀ ਬਾਬਾ ਜੀ ਫੋਟੋ ਨਾਲ ਕੋਈ ਗੱਲਬਾਤ ਹੋਈ ਹੈ ਜਾਂ ਨਹੀਂ ਹੋਈ? ਨਹੀਂ ਗੱਲਬਾਤ ਅਸੀਂ ਕਾਹਤੋਂ ਕਰਨੀ ਆ ਜੀ ਅਸੀਂ ਤਾਂ ਚੜ੍ਹ ਕੇ ਜਾਣਾ ਸਾਡੀ ਕੋਈ ਗੱਲਬਾਤ ਨਹੀਂ ਅਸੀਂ ਤਾਂ ਪ੍ਰਸ਼ਾਸਨ ਰਹੀਂ ਪ੍ਰਸ਼ਾਸਨ ਨੂੰ ਬੇਨਤੀ ਕਰਨੀ ਚਾਉਣੇ ਆ ਪ੍ਰਸ਼ਾਸਨ ਦੇ ਖੁਦ ਗੰਨਮੈਣ ਵਰਦੀ ਪਾਈ ਹੁੰਦੀ ਹੈ ਪੰਜਾਬ ਪੁਲਿਸ ਦੀ ਤੇ ਉੱਥੇ ਜਾ ਜਾ ਕੇ ਬਾਬਿਆਂ ਨਾਲ ਫੋਟੋਮਖ ਝਾਉਂਦੇ ਆ ਮੈਂ ਐਸਐਸਪੀ ਸਾਹਿਬ ਨੂੰ ਬੇਨਤੀ ਕਰਕੇ ਆ ਇਹ ਵੀ ਬਕਾਇਦਾ ਵੀ ਤੁਹਾਡੇ ਮੁਲਾਜ਼ਮ ਉੱਥੇ ਗੁਰਬਾਣੀ ਦਾ ਲਬਜ ਲਿਖਿਆ ਹੁੰਦਾ ਹੈ ਸ਼ੁਭ ਕਰਮਣ ਤੇ ਕਬੂ ਹਣਾ ਡਰੋ ਵੀ ਇਹ ਤਾਂ ਕੁੱਤੇ ਕੰਮ ਕਰਦੇ ਸਾਰੇ ਲੋਕਾਂ ਦੇ ਵਸ਼ੀਕਰਨ ਕਰਦੇ ਆ ਇਹ ਕਹਿੰਦੇ ਜੀ ਅਸੀਂ ਰਿੱਧੀਆਂ ਸਿੱਧੀਆਂ ਦੇ ਮਾਲਕ ਆ ਤੇ ਉੱਥੇ ਜਾ ਕੇ ਤੁਹਾਡੇ ਮੁਲਾਜ਼ਮ ਜੇ ਫੋਟੋਮਖ ਝਾਉਣ ਲੱਗ ਗਏ ਜਾਂ ਵੱਡੇ ਵੱਡੇ ਮੰਤਰੀ ਲੀਡਰ ਫੋਟੋਮਖ ਝਾਉਣ ਲੱਗ ਗਏ ਤੇ ਆਮ ਲੋਕਾਂ ਨੇ ਤਾਂ ਠੱਗਿਆ ਹੀ ਜਾਣਾ ਬਾਬਾ ਜੀ ਜਿਆਦਾਤਰ ਦੇਖਿਆ ਜਾਂਦਾ ਕਿ ਜਿੰਨੀਆਂ ਬਾਬਾ ਸ਼ਿਵਨਾਥ ਦੇ ਵੀਡੀਓ ਬਾਹਰ ਲੋੜੀਆਂ ਨੇ ਵੀਡੀਓ ਨੇ ਜੱਬਾ ਕਹਿ ਸਕਦੇ ਸਿੱਖ ਦਿੱਥੇ ਬੰਦਿਆਂ ਦੇ ਜਿਹੜੇ ਕਹਿ ਲਓ ਨਮਾਇंदे ਜਾਂ ਜਿਹੜੇ ਗੁਰਸਿੱਖ ਵੀ ਲੋਕ ਹੋਣ ਤੇ ਜਿਹੜੇ ਪਹੁੰਚ ਰਹੇ ਆ ਵੇਖੋ ਜੀ ਉਹ ਗੁਰਸਿੱਖ ਨਹੀਂ ਗੁਰੂ ਨੂੰ ਪੂਰੇ ਸਮਰਪਿਤ ਨਹੀਂ ਜੇ ਗੁਰਬਾਣੀ ਉਹਨਾਂ ਨੇ ਪੜ੍ਹੀ ਹੁੰਦੀ ਗੁਰਬਾਣੀ ਨੂੰ ਸੁਣਿਆ ਹੁੰਦਾ ਸਤਿ ਦੀ ਸੰਗਤ ਕੀਤੀ ਹੁੰਦੀ ਤੇ ਐਸ ਰਾਹ ਤੇ ਨਹੀਂ ਸੀ ਆਉਂਦੇ ਸੋ ਉਹ ਲੋਕ ਜਿਹੜੇ ਆ ਇੱਕ ਫਾਰਮੈਲਿਟੀ ਤੌਰ ਤੇ ਉਹਨਾਂ ਨੇ ਬਾਣਾ ਪਾਇਆ ਹੋਇਆ ਤੇ ਉਹਨਾਂ ਨੂੰ ਜਾਣ ਤੋਂ ਪਹਿਲਾਂ ਸ਼ਰਮ ਚਾਹੀਦੀ ਹੈ ਸੋ ਜਿਹੜੇ ਉਥੇ ਅਮਰ ਧਾਰੀ ਵੀ ਮਿਲ ਗਏ ਬਖਸ਼ਨੇ ਸੀ ਉਹ ਵੀ ਨਹੀਂ ਅਗਲੀ ਰਣਨੀਤੀ ਕੀ ਰਹੇਗੀ ਰਣਨੀਤੀ ਤੁਹਾਨੂੰ ਦੱਸਦੀ ਹੈ ਵੀ 20 ਦਿਨ ਦਾ ਅਲਟੀਮੇਟਮ ਹੈ 16 ਦਿਨ ਪ੍ਰਸ਼ਾਸਨ ਦੇ ਹੈ ਜੇ ਸ਼ਾਂਤਮਈ ਤਰੀਕੇ ਨਾਲ ਉਹਨਾਂ ਨੂੰ ਬੁਲਾ ਕੇ ਇਧਰੋਂ ਸਾਨੂੰ ਬੁਲਾ ਕੇ ਜੇ ਤਾਂ ਮੀਡੀਆ ਦੇ ਰੂਬਰੂ ਹੋ ਕੇ ਸਵਾਲ ਜਵਾਬ ਕਰਾ ਦਿੰਦੇ ਆ ਜੇ ਤਾਂ ਉਹ ਸਾਡੇ ਸਵਾਲਾਂ ਦਾ ਜਵਾਬ ਦੇ ਦੂ ਅਸੀਂ ਮਰੀਜ਼ ਵੀ ਲਿਆਵਾਂਗੇ ਲੂਲੇ ਲੰਗੜੇ ਵੀ ਲਿਆਵਾਂਗੇ ਜੇ ਤਾਂ ਉਹ ਠੀਕ ਕਰ ਦੂਗਾ ਤੇ ਅਸੀਂ ਵੀ ਉਹਦੇ ਮਰੀਦ ਬਣ ਜੀਏ ਸ਼ਾਇਦ ਤੇ ਜੇ ਉਹ ਤੋਂ ਠੀਕ ਨਾ ਹੋਇਆ ਤੇ ਠੱਕ ਠੱਕ ਆ ਉਹਦਾ ਬੰਦ ਕਰਾ ਕੇ ਜਾਵਾਂਗੇ ਉਸੇ ਦਿਨ ਬੰਦ ਕਰਾ ਕੇ ਜਾਵਾਂਗੇ